ਇਸ ਮੇਲੇ ਦੀ ਵਿਸ਼ੇਸ਼ ਖਾਸੀਅਤ ਇਹ ਆ ਕਿ ਅਸੀਂ ਇਸ ਨੂੰ ਬੀਬੀ ਗੁਲਾਬ ਕੌਰ ਜੀ, ਜਿਹੜੇ ਅੱਜ ਤੋਂ ਇੱਕ ਸਦੀ ਪਹਿਲਾਂ ਸਾਡੇ ਕੋਲੋਂ ਸਦਾ ਲਈ ਵਿਛੜ ਗਏ, ਗਦਰ ਪਾਰਟੀ ਦੇ ਸਿਰਮੌਰ ਇਸਤਰੀ ਆਗੂ, ਜਿਨ੍ਹਾਂ ਨੂੰ ਗਦਰੀ ਵੀਰਾਂਗਨਾ ਦੇ ਤੌਰ ਤੇ ਯਾਦ ਕੀਤਾ ਜਾਂਦਾ ਆ, ਉਹਨਾਂ ਨੂੰ ਇੱਕ ਸਦੀ ਹੋ ਗਿਆ ਸਾਤੋਂ ਵਿਛੜਿਆਂ ਨੂੰ। ਅਸੀਂ ਇਹ ਮੇਲਾ ਉਹਨਾਂ ਨੂੰ ਸਮਰਪਿਤ ਕੀਤਾ ਤੇ ਇਹ ਸੁਨੇਹਾ ਲੋਕਾਂ ਨੂੰ ਅਸੀਂ ਦੇਣ ਜਾ ਰਹੇ ਹਾਂ ਕਿ ਬੀਬੀ ਗੁਲਾਬ ਕੌਰ ਜੀ ਵਿਛੜੇ ਨਹੀਂ, ਉਹ ਹਰ ਸਮੇਂ ਸਾਡੇ 'ਚ ਮੌਜੂਦ ਆ, ਬੇਸ਼ਰਤ ਕਿ ਅਸੀਂ ਉਹਨਾਂ ਵੱਲੋਂ ਚਿਤਵੇ ਹੋਏ ਸੁਪਨਿਆਂ ਨੂੰ ਪੂਰੇ ਕਰੀਏ। ਇਸ ਮੇਲੇ ਦੇ ਵਿੱਚ ਜਿੱਥੇ ਬੀਬੀ ਗੁਲਾਬ ਕੌਰ ਜੀ ਬਾਰੇ ਇੱਕ ਵਿਸ਼ੇਸ਼ ਪੁਸਤਕ ਤੇ ਹੋਰ ਬਹੁਤ ਸਾਰੇ ਉਹਨਾਂ ਦੇ ਆਸਿਆਂ ਲਈ, ਉਹਨਾਂ ਦੀ ਜੀਵਨ ਘਾਲਣਾ ਬਾਰੇ ਤੇ ਉਹਨਾਂ ਦੇ ਸੁਨੇਹਿਆਂ ਨੂੰ ਜਿਹੜਾ ਅਸੀਂ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ, ਉੱਥੇ ਖਾਸ ਕਰਕੇ ਅਸੀਂ ਔਰਤਾਂ ਤੋਂ ਵੀ ਇਹ ਆਸ ਕਰਦੇ ਹਾਂ ਕਿ ਉਹ ਆਪਣੇ ਇੱਕ ਪੁਰਖ ਹੈ ਜਿਨ੍ਹਾਂ ਨੇ ਇੱਕ ਸਾਡੇ ਮੁਲਕ ਨੂੰ ਵਧੀਆ ਬਣਾਉਣ ਦਾ ਸੁਪਨਾ ਸੰਜੋਇਆ ਸੀ, ਉਹਦੇ ਤੋਂ ਮਾਰਗਦਰਸ਼ਨ ਲੈ ਕੇ ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਸਿਸਟਮ ਨੂੰ ਉਲਟਾਉਣ ਲਈ ਤੇ ਲੋਕਾਂ ਦਾ ਤੇ ਕੁਦਰਤ ਪੱਖੀ ਨਿਜ਼ਾਮ ਸਿਰਜਣ ਲਈ ਕੰਮ ਕਰਨ। ਇਸ ਤੋਂ ਬਿਨਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ 33 ਵਰ੍ਹਿਆਂ ਤੋਂ ਇਹ ਮੇਲਾ ਲੱਗਦਾ ਆ ਰਿਹਾ ਆ, ਐਤਕੀਂ 34ਵਾਂ ਵਰ੍ਹਾ ਆ। ਅੱਡ ਅੱਡ ਕਿਸਮ ਦੀਆਂ ਇਹ ਵੰਨਗੀਆਂ ਪੇਸ਼ ਹੋਣਗੀਆਂ। 3 ਦਿਨ, ਦਿਨ ਤੇ ਰਾਤ ਇਹ ਜਿਹੜਾ ਆ ਇਹ ਮੇਲਾ ਚੱਲਣਾ ਆ, ਜਿਹਦੇ ਵਿੱਚ ਪੁਸਤਕ ਸਟਾਲ ਲੱਗਣਗੇ। 100 ਤੋਂ ਵੱਧ ਜਿਹੜੇ ਪਬਲਿਸ਼ਰ ਇੱਥੇ ਆਪਣੀਆਂ ਕਿਤਾਬਾਂ ਲੈ ਕੇ ਆਏ ਆ ਤੇ ਪਾਠਕਾਂ ਦਾ ਵੀ ਭਰਪੂਰ ਹੁੰਗਾਰਾ ਆ। ਪਹਿਲੀ ਤਰੀਕ ਨੂੰ ਸਾਰੀ ਰਾਤ ਜਿਹੜੀ ਆ ਉਹ ਨਾਟਕਾਂ ਦੇ ਨਾਲ ਇਹ ਭਰਪੂਰ ਰਾਤ ਹੋਵੇਗੀ। ਕੱਲ੍ਹ ਨੂੰ 31 ਤਰੀਕ ਨੂੰ ਰਾਤ ਨੂੰ ਦੋ ਬੜੀਆਂ ਕਮਾਲ ਦੀਆਂ ਜਿਹੜੀਆਂ ਫਿਲਮਾਂ ਬਣਾਈਆਂ, ਇਹ ਦਿਖਾਈਆਂ ਜਾ ਰਹੀਆਂ। ਇੱਕ ਦਾ ਵਿਸ਼ਾ ਫਲਸਤੀਨ ਆ ਤੇ ਦੂਸਰੇ ਦਾ ਵਿਸ਼ਾ ਹੈਗੇ ਆ ਖਾਣ ਮਜ਼ਦੂਰਾਂ ਦੇ ਨਾਲ ਸੰਬੰਧਿਤ। ਇਹ ਤੋਂ ਬਿਨਾਂ ਬੜੇ ਉੱਚ ਕੋਟੀ ਦੇ ਜਿਹੜੇ ਆ ਲੋਕ ਪੱਖੀ ਜਿਹੜੇ ਬੁਲਾਰੇ ਆ, ਉਹ ਆਪਣੇ ਵਿਚਾਰ ਵੀ ਪੇਸ਼ ਕਰਨਗੇ ਤੇ ਅੱਡ ਅੱਡ ਸੂਬਿਆਂ ਤੋਂ ਤੇ ਸਾਡੇ ਮੁਲਕੋਂ ਬਾਹਰ ਤੋਂ ਵੀ ਜਿਹੜੇ ਆ ਦਰਸ਼ਕ, ਸਰੋਤੇ ਤੇ ਜਿਹੜੇ ਪਾਠਕ ਆ, ਉਹ ਪਹੁੰਚਣੇ ਸ਼ੁਰੂ ਹੋ ਗਏ ਆ। ਅੱਜ ਬਕਾਇਦਾ ਤੌਰ ਤੇ ਚਿੱਤਰਕਲਾ ਪ੍ਰਦਰਸ਼ਨੀ ਦੇ ਨਾਲ ਇਸ ਮੇਲੇ ਦਾ ਜਿਹੜਾ ਵਿਧੀਵਤ ਉਦਘਾਟਨ ਹੋ ਗਿਆ ਆ। 3 ਵਜੇ ਬਾਹਰੋਂ ਆਏ ਹੋਏ NRI ਦੇ ਨਾਲ ਸੰਖੇਪ ਮੁਲਾਕਾਤ ਹੋਵੇਗੀ ਮੇਲੇ ਦੇ ਸੰਦਰਭ ਦੇ ਵਿੱਚ। 4 ਵਜੇ ਜਿਹੜਾ ਆ ਉਹ ਪੁਸਤਕਾਂ ਦੇ ਨਾਲ ਜਿਹੜਾ ਸਾਡੇ ਪ੍ਰੋਗਰਾਮ ਸ਼ੁਰੂ ਹੋ ਜਾਣਗੇ। ਪੁਸਤਕ ਜਿਹੜਾ ਐਤਕੀਂ ਸਟਾਲ ਆ ਉਹ ਸਮਰਪਿਤ ਕੀਤੇ ਆ ਪਾਬੰਦੀ ਲਾਏ ਗਏ ਪੁਸਤਕਾਂ ਦੇ ਨਾਂ ਤੇ। ਉਹ ਤੋਂ ਬਿਨਾਂ ਪਾਠਕਾਂ ਦੇ ਤੇ ਰਾਈਟਰਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਹੋਵੇਗੀ। ਸ਼ਾਮ ਨੂੰ ਜਿਹੜਾ ਕਵੀ ਦਰਬਾਰ।